ਪਿਆਰੇ ਬੱਚਿਓ, ਅੱਜ ਅਸੀਂ ਕਰਨ ਜਾ ਰਹੇ ਹਾਂ ਪਾਠ 6ਵਾਂ, ਆਉਰਲ਼ਮਿਲ਼ਰੁੱਖਲਗਾਈਏ। ਸਭ ਤੋਂ ਪਹਿਲਾਂ ਕਰਦੇ ਹਾਂ ਔਖੇ ਸ਼ਬਦਾਂ ਦੇ ਅਰਥ। ਪਹਿਲਾ ਸ਼ਬਦ ਹੈ ਸਾਂਝਾ। ਸਾਂਝਾ ਤੋਂ ਭਾਵ ਹਿੱਸੇਦਾਰੀਆਂ। ਖੈਰ, ਭਲਾ, ਸ਼ੁੱਧ, ਸਾਫ਼, ਹੋਂਦ, ਮੌਜੂਦ ਹੋਣਾ, ਬਹਾਰ, ਖੁਸ਼ੀ, ਭੋਖ ਔਰ ਮਿੱਟੀ ਦਾ ਖੁਰਨਾ, ਝੱਖੜ, ਤੇਜ਼ ਹਵਾਵਾਂ। ਕੁਝ ਹੋਰ ਯਾਦ ਰੱਖਣ ਯੋਗ ਗੱਲਾਂ। ਕ੍ਰਿਕਟ ਦਾ ਬੱਲਾ ਬਣਾਉਣ ਲਈ ਵਿਲੋ ਨਾਂ ਦੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ। ਬੇਸਬਾਲ ਦਾ ਬੱਲਾ ਬਣਾਉਣ ਲਈ ਹਿੱਕਰੀ ਨਾਂ ਦੇ ਦਰਖਤ ਦੀ ਲੱਕੜ ਵਰਤੀ ਜਾਂਦੀ ਹੈ। ਸੇਬ ਵਿੱਚ 25% ਪਾਣੀ ਹੁੰਦਾ ਹੈ। ਇਸੇ ਕਾਰਨ ਇਹ ਫਲ ਪਾਣੀ ਉੱਤੇ ਤਰਦਾ ਰਹਿੰਦਾ ਹੈ। ਬਾਂਸ ਦਾ ਦਰਖਤ ਇੱਕ ਦਿਨ ਵਿੱਚ 35 ਇੰਚ ਤੱਕ ਵੱਧ ਸਕਦਾ ਹੈ। ਪਾਠ ਅਭਿਆਸ, ਭਾਗ ਊੜਾ, ਜ਼ਬਾਨੀ ਅਭਿਆਸ। ਰੁੱਖ ਕਿਸ ਚੀਜ਼ ਨੂੰ ਦੂਰ ਕਰਦੇ ਹਨ? ਹਵਾ ਪ੍ਰਦੂਸ਼ਣ। ਜੇਕਰ ਰੁੱਖ ਵੱਢਣਾ ਪਵੇ ਤਾਂ ਕੀ ਕਰਨਾ ਚਾਹੀਦਾ ਹੈ? ਤਾਂ ਉਸ ਦੀ ਜਗ੍ਹਾ ਤੇ ਚਾਰ ਰੁੱਖ ਲਗਾਉਣੇ ਚਾਹੀਦੇ ਹਨ। ਅਸੀਂ ਪੰਜਾਬ ਨੂੰ ਹਰਾ ਭਰਾ ਕਿਵੇਂ ਬਣਾ ਸਕਦੇ ਹਾਂ? ਹਰ ਥਾਂ ਵੱਧ ਤੋਂ ਵੱਧ ਰੁੱਖ ਲਾ ਕੇ। ਕਵਿਤਾ ਨੂੰ ਲੈਅ ਵਿੱਚ ਗਾਓ। ਇਸ ਕਵਿਤਾ ਨੂੰ, ਆਉਰਲ਼ਮਿਲ਼ਰੁੱਖਲਗਾਈਏ, ਚੰਗੀ ਤਰ੍ਹਾਂ ਯਾਦ ਕਰਨਾ ਹੈ ਤੇ ਕਲਾਸ ਵਿੱਚ ਤੇ ਸਵੇਰ ਦੀ ਸਭਾ ਵਿੱਚ ਸਭ ਨੂੰ ਸੁਣਾਉਣਾ ਹੈ। ਭਾਗ ਆੜਾ, ਕਵਿਤਾ ਵਿੱਚੋਂ ਹੇਠ ਲਿਖੇ ਪੈਰੇ ਵਿੱਚੋਂ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਲਿਖੋ। ਪੈਰਾ ਹੈ, ਇੱਕ ਵੱਢੋ ਤੇ ਲਾਓ ਚਾਰ, ਖਤਮ ਹੁੰਦਾ, ਇਹਨਾਂ ਦੀ ਹੋਂਦ ਬਚਾਈਏ। ਪਹਿਲਾ ਪ੍ਰਸ਼ਨ, ਸਾਨੂੰ ਕਿਸ ਦੀ ਖੈਰ ਮਨਾਉਣੀ ਚਾਹੀਦੀ ਹੈ? ਸਾਨੂੰ ਰੁੱਖਾਂ ਦੀ ਖੈਰ ਮਨਾਉਣੀ ਚਾਹੀਦੀ ਹੈ। ਦੂਸਰਾ ਪ੍ਰਸ਼ਨ, ਸਾਨੂੰ ਰੁੱਖਾਂ ਤੋਂ ਕੀ ਕੀ ਮਿਲਦਾ ਹੈ? ਉੱਤਰ, ਸਾਨੂੰ ਰੁੱਖਾਂ ਤੋਂ ਸ਼ੁੱਧ ਹਵਾ, ਜੜੀ ਬੂਟੀਆਂ, ਫਲ ਆਦਿ ਮਿਲਦੇ ਹਨ ਅਤੇ ਮੀਂਹ, ਧੁੱਪ ਅਤੇ ਝੱਖੜੋਂ ਰਾਖੀ ਕਰਦੇ ਹਨ। ਭਾਗ ਈੜੀ, ਹੇਠ ਲਿਖੇ ਵਿਰੋਧੀ ਸ਼ਬਦਾਂ ਦਾ ਮਿਲਾਨ ਕਰੋ। ਜਿਸ ਤਰ੍ਹਾਂ ਦੂਰ, ਨੇੜੇ, ਸੁੱਖ, ਦੁੱਖ, ਵੱਢਣਾ, ਲਾਉਣਾ, ਰੁੱਸਣਾ, ਮਨਾਉਣਾ, ਸ਼ੁੱਧ, ਅਸ਼ੁੱਧ, ਵੱਧ, ਘੱਟ। ਇਹ ਸਨ ਵਿਰੋਧੀ ਸ਼ਬਦ ਜਿਨ੍ਹਾਂ ਦਾ ਮਿਲਾਨ ਕੀਤਾ ਹੈ। ਅੱਗੇ ਸੱਸਾ ਭਾਗ, ਸਮਝ ਆਧਾਰਿਤ ਸਿਰਜਣਾਤਮਕ ਪਰਖ। ਦਰਖਤਾਂ ਦੇ ਨਾਂ ਲਿਖਣੇ ਹਨ: ਨਿੰਮ, ਅੰਬ, ਅਮਰੂਦ, ਜਾਮੁਨ, ਟਾਹਲੀ, ਪਿੱਪਲ।
ਰੁੱਖਾਂ ਦੀ ਮਹੱਤਤਾ ਬਾਰੇ ਇੱਕ ਲੇਖ ਲਿਖੋ। ਸਾਡੇ ਜੀਵਨ ਵਿੱਚ ਰੁੱਖਾਂ ਦਾ ਬੜਾ ਹੀ ਮਹੱਤਵ ਹੈ। ਰੁੱਖ ਸਾਡੀਆਂ ਬਹੁਤ ਸਾਰੀਆਂ ਲੋੜਾਂ ਪੂਰੀਆਂ ਕਰਦੇ ਹਨ। ਰੁੱਖਾਂ ਤੋਂ ਸਾਨੂੰ ਜਿਉਂਦੇ ਰਹਿਣ ਲਈ ਭੋਜਨ ਪ੍ਰਾਪਤ ਹੁੰਦਾ ਹੈ। ਰੁੱਖ ਸਾਨੂੰ ਆਕਸੀਜਨ ਦਿੰਦੇ ਹਨ। ਇਸ ਨਾਲ ਹਵਾ ਸ਼ੁੱਧ ਹੁੰਦੀ ਹੈ। ਰੁੱਖ ਸਾਨੂੰ ਲੱਕੜ ਦਿੰਦੇ ਹਨ, ਜੋ ਘਰ ਬਣਾਉਣ, ਫਰਨੀਚਰ ਬਣਾਉਣ ਦੇ ਕੰਮ ਆਉਂਦੀ ਹੈ। ਰੁੱਖ ਸਾਨੂੰ ਬਾਲਣ ਲਈ ਲੱਕੜ ਦਿੰਦੇ ਹਨ। ਕਈ ਰੁੱਖਾਂ ਦੇ ਪੱਤੇ, ਤਣਾ, ਜੜ੍ਹ ਅਤੇ ਫੁੱਲ ਆਦਿ ਦਵਾਈਆਂ ਬਣਾਉਣ ਦੇ ਕੰਮ ਆਉਂਦੇ ਹਨ। ਰੁੱਖ ਸਾਨੂੰ ਗਰਮੀ, ਸਰਦੀ, ਮੀਂਹ ਤੋਂ ਬਚਾਉਂਦੇ ਹਨ। ਰੁੱਖਾਂ ਦੇ ਨਾਲ ਹੀ ਮੀਂਹ ਪੈਂਦਾ ਹੈ। ਰੁੱਖ ਸਾਨੂੰ ਠੰਡੀ ਛਾਂ ਦਿੰਦੇ ਹਨ।